ਸਤਿ ਸ਼੍ਰੀ ਅਕਾਲ ਜੀ, PTC news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨੀਲਮ ਸ਼ਰਮਾ। ਬੁਲੇਟਿਨ ਦਾ ਆਗਾਜ਼ ਕਰਾਂਗੇ ਵੱਡੀ ਖਬਰ ਦੇ ਨਾਲ। ਪੰਜਾਬ Congress ਪ੍ਰਧਾਨ Raja Waring ਨੇ ਕੇਜਰੀਵਾਲ ਤੇ ਸਵਾਲ ਚੁੱਕੇ ਨੇ। ਅਧਿਆਪਕਾਂ ਦੀ ਟੈਂਕੀ ਤੇ ਪ੍ਰਦਰਸ਼ਨ ਕਰਦਿਆਂ ਦੀ ਫੋਟੋ ਸ਼ੇਅਰ ਕੀਤੀ ਹੈ। ਕਿਹਾ, ਹਰ ਇੱਕ ਗੱਲ ਤੇ ਝੂਠ, ਦੇਖ ਲਓ ਕੇਜਰੀਵਾਲ ਜੀ 2 ਹਫ਼ਤੇ ਪਹਿਲਾਂ ਹੀ ਟੈਂਕੀ ਤੇ ਅਧਿਆਪਕ ਚੜੇ ਹੋਏ ਸਨ। ਮੀਡੀਆ ਤੇ ਤੁਹਾਡੇ ਕੰਟਰੋਲ ਕਾਰਨ ਖਬਰਾਂ ਘੱਟ ਲੱਗਦੀਆਂ ਨੇ। Raja Waring ਨੇ ਸਿੱਧੇ ਤੌਰ ਤੇ ਕਿਹਾ ਕਿ ਮੀਡੀਆ ਤੇ ਕੰਟਰੋਲ ਹੋਣ ਕਾਰਨ ਖਬਰਾਂ ਘੱਟ ਲੱਗਦੀਆਂ ਨੇ ਤੇ ਕੇਜਰੀਵਾਲ ਨੇ ਕਿਹਾ ਸੀ ਕਿ ਹੁਣ ਕੋਈ ਮੁਲਾਜ਼ਮ ਟੈਂਕੀ ਤੇ ਨਹੀਂ ਮਿਲਦਾ। ਇੱਕ ਬਿਆਨ ਦਾ ਇੱਥੇ ਜੋ ਹੈ ਹਵਾਲਾ ਦਿੱਤਾ ਗਿਆ ਤੇ ਉੱਥੇ ਹੀ ਟਵੀਟ ਕਰਕੇ ਇੱਕ ਵੀਡੀਓ ਵੀ ਸ਼ੇਅਰ ਕੀਤੀ ਗਈ ਹੈ। ਇੱਥੇ ਵੇਖਿਆ ਜਾ ਸਕਦਾ ਹੈ PTC news ਵੱਲੋਂ ਇਸ ਖਬਰ ਦੀ ਤਸਦੀਕ ਕੀਤੀ ਗਈ ਸੀ ਤੇ ਉਹੀ ਵੀਡੀਓ ਇੱਥੇ Raja Waring ਵੱਲੋਂ ਸ਼ੇਅਰ ਕੀਤੀ ਗਈ ਹੈ। ਕੇਜਰੀਵਾਲ ਨੇ ਕਿਹਾ ਸੀ ਕਿ ਹੁਣ ਕੋਈ ਮੁਲਾਜ਼ਮ ਟੈਂਕੀ ਤੇ ਨਹੀਂ ਮਿਲਦਾ। ਇਸ ਤੋਂ ਪਹਿਲਾਂ ਸੱਤਾ ਵਿੱਚ ਵੀ Aam Aadmi Party ਦੀ ਸਰਕਾਰ ਇਹੀ ਕਹਿ ਕੇ ਆਈ ਸੀ ਕਿ ਜਦੋਂ ਅਸੀਂ ਸੱਤਾ ਵਿੱਚ ਆਵਾਂਗੇ ਕੋਈ ਟੈਂਕੀਆਂ ਤੇ ਨਹੀਂ ਚੜੇਗਾ, ਕੋਈ ਸੜਕਾਂ ਤੇ ਨਹੀਂ ਉਤਰੇਗਾ, ਪਰ ਕਿਸਾਨ ਸੜਕ ਤੇ ਨਜ਼ਰ ਆਉਂਦੇ ਨੇ ਤੇ ਉੱਥੇ ਅਧਿਆਪਕ ਟੈਂਕੀਆਂ ਤੇ। ਟਵੀਟ ਰਾਹੀਂ ਕੀ ਕਿਹਾ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਹਰ ਗੱਲ ਤੇ ਝੂਠ, ਦੇਖ ਲਓ ਕੇਜਰੀਵਾਲ ਜੀ 2 ਹਫ਼ਤੇ ਪਹਿਲਾਂ ਵੀ ਟੈਂਕੀ ਤੇ ਅਧਿਆਪਕ ਚੜੇ ਹੋਏ ਸਨ। ਉਹ ਗੱਲ ਵੱਖਰੀ ਹੈ ਕਿ ਖਬਰਾਂ ਘੱਟ ਲੱਗਦੀਆਂ ਨੇ ਮੀਡੀਆ ਤੇ ਤੁਹਾਡੇ ਕੰਟਰੋਲ ਕਾਰਨ। ਸਿੱਧੇ ਤੌਰ ਤੇ ਇੱਥੇ ਨਿਸ਼ਾਨਾ ਵਿੰਨਿਆ ਕਿ ਖਬਰਾਂ ਤੁਹਾਡੇ ਕੰਟਰੋਲ ਕਾਰਨ ਘੱਟ ਲੱਗਦੀਆਂ ਨੇ, ਪਰ ਇੱਕ ਵੀਡੀਓ ਜ਼ਰੂਰ ਸ਼ੇਅਰ ਕੀਤਾ ਹੈ।